ਨਾ, ਅਸੀਂ ਹੀ ਅੱਗੇ ਲਾਉਂਦੇ ਆ ਨਾ, ਤੇ ਉਹਨਾਂ ਦੇ ਤੁਸੀਂ ਆਪਣੇ ਪਿੰਡ ਦੇ ਹਿਸਾਬ ਨਾਲ ਕਰੋ ਜਿਹੜੇ ਸਾਡਾ ਬਣਦਾ। ਪੁਲਿਸ ਦੇ ਅਗਰ ਕੋਈ ਇੱਟ ਵੱਟੇ ਮਾਰੂਗਾ, ਮੈਂ ਤੇ ਪੱਟੇ।
ਮੈਡਮ, ਮੈਡਮ ਜੀ, ਬਾਹਰੋਂ ਬਾਹਰੋਂ ਬੰਦੇ ਵੀ ਸੱਦੇ ਗਏ ਆ ਜੀ। ਮੈਡਮ ਜੀ, ਬਾਹਰੋਂ ਬੰਦੇ ਵੀ ਸੱਦੇ ਗਏ ਆ ਜਿਨ੍ਹਾਂ ਕੋਲੇ ਏਡੇ ਏਡੇ ਜਮਾ ਕਾਪੇ ਜੀ ਆ, ਸੜਕ ਤੇ ਘਸਾਈ ਜਾਂਦੇ ਸੀ, ਇੱਧਰ ਲੰਘ ਕੇ ਉੱਧਰ ਲੰਘ ਕੇ।
ਤੁਸੀਂ ਇੱਕ ਕੰਮ ਕਰੋ ਹੁਣ
ਬਾਹਰੋਂ ਮਡੀਰ ਸੱਦੀ ਆ ਜੀ, ਜਮਾ ਚਿੱਟੇ ਵਾਲੇ ਜਮਾ ਜੀ।
ਹੁਣ ਅਸੀਂ ਹੁਣ ਅਸੀਂ ਆਪਣੀ ਹੁਣ ਇੱਥੇ ਅਸੀਂ ਆਪਣੀ ਟੀਮਾਂ ਛੱਡ ਰਹੇ ਨੇ, ਕੱਲਾ ਕੱਲਾ ਕੈਮਰਾ ਚੈੱਕ ਕਰਾਓ, ਕੱਲਾ ਕੱਲਾ ਬੰਦਾ ਆਈਡੈਂਟੀਫਾਈ ਹੋਗਾ।
ਮੈਂ ਗੱਲ ਸੁਣ ਲਓ, ਗੱਲ ਸੁਣ ਲਓ।
ਪੰਜਾਹ ਬੰਦੇ ਫੜੇ ਜਾ ਚੁੱਕੇ ਨੇ। ਤੇ ਜਿਹੜੇ ਇਹ ਚਾਲੀ ਪੰਜਾਹ ਬੰਦੇ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ, ਪਿੰਡ ਕਿਉਂ ਨਹੀਂ ਇਕੱਠਾ ਹੁੰਦਾ?
ਮੈਡਮ, ਪਿੰਡ ਵਾਲੇ ਹੋਏ ਤਾਂ ਸੀਗੇ, ਪਰ ਆਏ ਆ ਨਾ ਜੀ, ਹੁਣ ਹੋ ਨਹੀਂ ਪੈਂਦਾ ਕੋਈ ਉੱਥੇ ਕਿਸੇ ਦੀ ਕਿਸੇ ਨਾਲ।
ਉਹੀ ਦੇਖੋ, ਇੱਕ ਇਹ ਸੋਚੋ, ਜਿਹੜੀ ਗੱਲ ਮੈਂ ਕਹਿ ਰਹੀ ਹਾਂ ਕਿ ਆਪਣੇ ਮੁਲਾਜ਼ਮ ਹੈ, ਸਾਨੂੰ ਉਧਰੋਂ Faridkot ਚੋਂ ਇੱਥੇ ਪੰਤਾਲੀ ਮਿੰਟ ਲੱਗਦੇ ਨੇ, ਅਸੀਂ ਚੁਤਾਲੀ ਮਿੰਟ 'ਚ ਇੱਥੇ ਪਹੁੰਚੇ ਫੋਰਸ ਲੈ ਕੇ। ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ ਚਾਲੀ ਪੰਜਾਹ ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ।
Faridkot ਜ਼ਿਲ੍ਹੇ ਦੇ ਪਿੰਡ ਚੰਦਭਾਨ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਧਰਨੇ ਤੇ ਬੈਠੇ ਲੋਕਾਂ ਨੂੰ ਉਠਾਉਣ ਪੁਲਿਸ ਪਹੁੰਚੀ ਤੇ ਅੱਗੋਂ ਧਰਨੇ ਤੇ ਬੈਠੇ ਲੋਕਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਤੇ ਇੱਟਾਂ ਵੱਟੇ ਮਾਰ ਕੇ ਗੱਡੀਆਂ ਤੱਕ ਭੰਨ ਦਿੱਤੀਆਂ ਤੇ ਪੁਲਿਸ ਵਾਲਿਆਂ ਨੂੰ ਵੀ ਜ਼ਖਮੀ ਕਰ ਦਿੱਤਾ। ਜਾਣਕਾਰੀ ਅਨੁਸਾਰ ਮਾਮਲਾ ਪਿੰਡ ਦੇ ਵਿੱਚ ਇੱਕ ਨਾਲੀ ਕੱਢਣ ਦਾ ਸੀ ਤੇ ਜਿਸ ਨੂੰ ਲੈ ਕੇ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਆਹਮੋ ਸਾਹਮਣੇ ਹੋ ਗਏ ਤੇ ਫਿਰ ਮੌਜੂਦਾ ਸਰਪੰਚ ਨੇ ਆਪਣੇ ਨਾਲ ਕੁਝ ਹੋਰ ਸਮਰਥਕਾਂ ਨੂੰ ਲੈ ਕੇ ਸੜਕ ਉੱਤੇ ਧਰਨਾ ਲਾ ਦਿੱਤਾ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਜਦੋਂ ਪੁਲਿਸ ਨੇ ਇਹ ਧਰਨਾ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਸਾਰਿਆਂ ਨੇ ਪੁਲਿਸ ਤੇ ਅਟੈਕ ਕਰ ਦਿੱਤਾ, ਜਿਸ ਕਾਰਨ ਪੁਲਿਸ ਵਾਲੇ ਕਈ ਜ਼ਖਮੀ ਹੋਏ ਤੇ ਫਿਰ ਪੁਲਿਸ ਨੇ ਇਸ ਮਾਮਲੇ ਦਾ ਜਵਾਬ ਦਿੰਦਿਆਂ ਇਹਨਾਂ ਵਿੱਚੋਂ ਕਈਆਂ ਨੂੰ ਸ਼ਨਾਖਤ ਕਰਕੇ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਹਜੇ ਸ਼ਨਾਖਤ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਵੀ ਤੈਅ ਹੈ। ਆਓ ਦੇਖਦੇ ਹਾਂ ਕਿਸ ਤਰ੍ਹਾਂ ਪਹੁੰਚੇ Faridkot ਦੇ ਐਸਐਸਪੀ ਪਿੰਡ ਚੰਦਭਾਨ, ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਦਿੱਤਾ ਭਰੋਸਾ ਕਿ ਬਣਦੀ ਕਾਰਵਾਈ ਹੋਵੇਗੀ ਤੇ ਕੀ ਦੱਸਿਆ ਸਾਰੀ ਕਹਾਣੀ ਪੱਤਰਕਾਰਾਂ ਨੂੰ।
ਧੰਨਵਾਦ, ਤੁਸੀਂ ਮਾਹੌਲ ਸਾਡਾ ਕਟਾ ਜਿਵੇਂ ਵੀ ਜੋ ਵੀ ਹੋ ਗਿਆ।
ਇਹਦੇ 'ਚ ਨਾ ਮੇਰੀ ਤੁਹਾਨੂੰ ਤੁਹਾਨੂੰ ਵੀ ਇਹੀ ਬੇਨਤੀ ਹੈ, ਸਾਰੇ ਪਿੰਡ ਵਾਲਿਆਂ ਨੂੰ ਮੇਰੇ ਵੱਲੋਂ ਮੈਸੇਜ ਦੇਣਾ ਕਿ ਆਪਾਂ ਸਾਰੇ ਤੁਹਾਡੇ ਚੋਂ ਹੀ ਹੈਗੇ ਸਾਰੇ, ਹੈ ਨਾ? ਇਹ ਵੀ ਸਾਰੇ ਜਿਹੜੇ ਮੁਲਾਜ਼ਮ ਹੈ ਤੁਹਾਡੇ ਤੁਹਾਡੇ ਵਰਗੇ ਪਿੰਡਾਂ ਚੋਂ ਵੀ ਇੱਥੇ ਆਏ ਨਾ ਵਰਦੀ ਪਾ ਕੇ, ਤੇ ਜਿਹੜੇ ਇਹ ਚਾਲੀ ਪੰਜਾਹ ਬੰਦੇ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ, ਪਿੰਡ ਕਿਉਂ ਨਹੀਂ ਇਕੱਠਾ ਹੁੰਦਾ?
ਪਿੰਡ ਵਾਲੇ ਹੋਏ ਤਾਂ ਸੀਗੇ, ਪਰ ਆਏ ਆ ਨਾ ਜੀ, ਹੁਣ ਹੋ ਨਹੀਂ ਪੈਂਦਾ ਕੋਈ ਉੱਥੇ ਕਿਸੇ ਦੀ ਕਿਸੇ ਨਾਲ।
ਉਹੀ ਦੇਖੋ, ਇੱਕ ਇਹ ਸੋਚੋ, ਜਿਹੜੀ ਗੱਲ ਮੈਂ ਕਹਿ ਰਹੀ ਕਿ ਆਪਣੇ ਮੁਲਾਜ਼ਮ ਹੈ, ਸਾਨੂੰ ਉਧਰੋਂ Faridkot ਚੋਂ ਇੱਥੇ ਪੰਤਾਲੀ ਮਿੰਟ ਲੱਗਦੇ ਨੇ, ਅਸੀਂ ਚੁਤਾਲੀ ਮਿੰਟ 'ਚ ਇੱਥੇ ਪਹੁੰਚੇ ਫੋਰਸ ਲੈ ਕੇ।
ਕੱਲਾ ਕੱਲਾ ਬੰਦਾ ਇੱਥੇ।
ਬਹੁਤ ਧੰਨਵਾਦ ਆ ਮੈਡਮ।
ਤੋ ਇਹ 'ਚ ਨਾ ਆਪਾਂ ਵੀ ਹੁਣ ਆਪਣੇ ਪਿੰਡ ਲੈਵਲ ਦੀ ਮੀਟਿੰਗਾਂ ਕਰੀਏ ਤੇ ਜਿਹੜੇ ਇਹ ਬੰਦੇ ਡਿਫਾਲਟਰ ਨੇ, ਹਨਾ, ਅਸੀਂ ਅੱਗੇ ਲਾਉਂਦੇ ਆ ਨਾ, ਤੇ ਉਹਨਾਂ ਦਾ ਤੁਸੀਂ ਆਪਣੇ ਪਿੰਡ ਦੇ ਹਿਸਾਬ ਨਾਲ ਕਰੋ ਜਿਹੜੇ ਸਾਡਾ ਬਣਦਾ। ਸਾਡਾ ਪੁਲਿਸ ਦੇ ਅਗਰ ਕੋਈ ਇੱਟ ਵੱਟੇ ਮਾਰੂਗਾ, ਮੈਂ ਤੇ
ਮੈਡਮ ਮੈਡਮ ਜੀ, ਬਾਹਰੋਂ ਬਾਹਰੋਂ ਬੰਦੇ ਵੀ ਸੱਦੇ ਗਏ ਆ ਜੀ। ਮੈਡਮ ਜੀ, ਬਾਹਰੋਂ ਬੰਦੇ ਵੀ ਸੱਦੇ ਗਏ ਆ ਜਿਨ੍ਹਾਂ ਕੋਲ ਏਡੇ ਏਡੇ ਜਮਾ ਕਾਪੇ ਜੀ ਆ, ਸੜਕ ਤੇ ਘਸਾਈ ਜਾਂਦੇ ਜੀ, ਇੱਧਰ ਲਾ ਕੇ ਉਧਰ ਲਾ ਕੇ।
ਤੁਸੀਂ ਇੱਕ ਕੰਮ ਕਰੋ ਹੁਣ,
ਬਾਹਰੋਂ ਮੰਡੀਰ ਸੱਦੀ ਆ ਜੀ, ਜਮਾ ਚਿੱਟੇ ਵਾਲੇ ਜਮਾ ਜੀ।
ਹੁਣ ਅਸੀਂ ਹੁਣ ਅਸੀਂ
ਮੈਂ ਗੱਲ ਸੁਣ ਲਓ, ਗੱਲ ਸੁਣ ਲਓ।
ਅਸੀਂ ਆਪਣੀ ਟੀਮਾਂ ਛੱਡ ਰਹੇ ਨੇ। ਕੱਲਾ ਕੱਲਾ ਕੈਮਰਾ ਚੈੱਕ ਕਰਾਓ, ਕੱਲਾ ਕੱਲਾ ਬੰਦਾ ਆਈਡੈਂਟੀਫਾਈ ਹੋਗਾ। ਪੰਜਾਹ ਬੰਦੇ ਫੜੇ ਜਾ ਚੁੱਕੇ ਨੇ, ਬਾਕੀ ਅਗਰ ਪੰਜ ਹੋਰ ਰਹਿ ਗਏ, ਸਾਰੇ ਫੜੋ। ਜੀ, ਇੱਥੇ ਚੰਦਭਾਨ ਪਿੰਡ 'ਚ ਅ, ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ ਚਾਲੀ ਪੰਜਾਹ ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬ- ਬਚਾਅ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ ਪੰਜਾਹ ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। ਪੁਲਿਸ ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅ, ਤੁ- ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ and they attacked the police ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉਹਤੇ ਇੱਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ। ਔਰ ਫਿਰ ਉਹਦੇ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, ਐਸਐਚਓਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ ਵਿੱਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟਾਪ ਮੋਸਟ ਪ੍ਰਾਇਓਰਟੀ ਹੈ। We will identify each and every person who was involved in this attack or trying to attack the police party and we'll round them up and book them under state.
Police ਨੂੰ ਕਿਆਸ ਸੀ ਕਿ ਐਡਾ ਵੱਡੀ ਘਟਨਾ ਹੋ ਸਕਦੀ ਹੈ? ਪੁਲਿਸ ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी, देखिए, ये एक इनकी तरफ से एक पथराव ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ।
ਕਿੰਨੇ ਕੁ ਮੁਲਾਜ਼ਮ ਮੇਲ ਫੀਮੇਲ ਕੋਈ ਕਿੰਨੇ ਇੰਜਰਡ?
ਕੁੱਲ ਕਿੰਨੇ ਪੁਲਿਸ ਕਰਮੀ ਜ਼ਖਮੀ ਹੋਏ ਆ? ਪੁਲਿਸ ਕਰਮੀ ਵੀ ਜ਼ਖਮੀ ਹੋਏ ਨੇ ਜੀ?
ਜੀ, ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਕਾਰਵਾਈ
ਕਿੰਨੇ ਕੁ
ਪਤਾ ਲੱਗਿਆ ਕਿੰਨੇ ਕਿੰਨੇ ਜਾਣਿਆਂ
ਕਰਾਂਗੇ।
ਮੁਲਾਜ਼ਮ ਕਿੰਨੇ ਕੁ ਮੁਲਾਜ਼ਮ?
ਦੇ ਸੱਟ ਹੈ ਜੀ, ਹਾਲੇ ਤੱਕ ਪਤਾ ਲੱਗਿਆ ਕੁਛ?
ਅ, ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ, ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ action C. We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ।
ਘਟਨਾ ਅੰਜਾਮ ਵਾਲਿਆਂ ਨੂੰ ਕਿੰਨੇ ਕੁ ਨੂੰ ਕਾਬੂ ਕੀਤਾ ਹੁਣ ਤੱਕ?
ਅ, ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ ਉਹਨੂੰ ਵੀਡੀਓ ਸੇ ਆਈਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ ਕਰਕੇ ਬੁੱਕ ਕਰਾਂਗੇ।
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ ਸਰ?
ਬਿਲਕੁਲ ਠੀਕ ਹੈ ਜੀ, it's completely peaceful.